ਮਤਲਬ ਫੌਜੀ ਇੱਕ ਕੈਂਪ ਲਾ ਲਿਆ ਤੇ ਜਿਹਦੇ ਕਾਰਨ ਉਹ ਇੰਡੀਆ ਤੇ ਤੇ ਜਿਹਦੇ ਕਾਰਨ ਉਹ ਮਤਲਬ ਜਿਹਦੇ ਥਰੂ ਉਹ ਬੰਗਲਾਦੇਸ਼ ਪੂਰੀ ਨਜ਼ਰ ਰੱਖੂਗਾ ਆਪਣੀ ਅਮਰੀਕਾ। ਸੋ ਇਸ ਵਿਸ਼ੇ ਤੇ ਆਪਾਂ ਕਰਦੇ ਹਾਂ ਗੱਲਬਾਤ। ਗੱਲਬਾਤ ਦਾ ਇਹਦਾ ਵਿਸ਼ਾ ਆਪਣੇ ਨਾਲ ਅਟੈਚ ਹੋਊਗਾ ਆਪਣੇ ਜਾ ਕੇ ਆਪਣੇ ਸਿਸਟਮ ਨਾਲ, ਜਿਹੜਾ ਆਪਾਂ ਮੁਹਿੰਮ ਚਲਾਈ ਹੋਈ ਹੈ ਕਿ ਦੁਨੀਆ ਤੋਂ ਪੈਸਾ ਖਤਮ ਕਰਕੇ ਇੱਕ ਧਰਤੀ ਨੂੰ ਸਵਰਗ ਬਣਾਉਣ ਦੀ ਮੁਹਿੰਮ ਜਿਹੜੀ ਆਪਾਂ ਸ਼ੁਰੂ ਕੀਤੀ ਹੈ। ਇਹ ਸਾਰਾ ਵਿਸ਼ਾ ਉਹਦੇ ਨਾਲ ਜਾ ਕੇ ਅਟੈਚ ਹੋਊਗਾ। ਸੋ ਆਪਾਂ ਤੁਹਾਨੂੰ ਦੱਸਦੇ ਹਾਂ ਕਿਵੇਂ ਜਾ ਕੇ ਕਿਵੇਂ ਜੁੜਦੀਆਂ ਨੇ ਤਾਰਾਂ ਇੱਕ ਦੂਜੇ ਦੀਆਂ। ਸੋ ਗੱਲਬਾਤ ਸ਼ੁਰੂ ਤੋਂ ਕਰਨ ਤੋਂ ਪਹਿਲਾਂ ਸਾਡੇ ਅਰਥੀਅਨ ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਬਹੁਤ ਸਾਰਾ ਪਿਆਰ ਤੇ ਸਤਿਕਾਰ। ਸੋ ਆਪਾਂ ਇੱਕ ਵਾਰੀ ਆਪਾਂ ਕਰ ਲਈਏ ਆਵਾਜ਼ ਚੈੱਕ, ਇੱਕ ਵਾਰੀ ਆਪਾਂ ਆਵਾਜ਼ ਚੈੱਕ ਕਰ ਲਈਏ, ਫਿਰ ਆਪਾਂ ਦੇਖਦੇ ਹਾਂ, ਮਤਲਬ ਕਰਦੇ ਹਾਂ ਗੱਲਬਾਤ ਕੰਟੀਨਿਊ। ਹਾਂਜੀ, ਇੱਕ ਵਾਰੀ ਆਪਾਂ ਆਵਾਜ਼ ਚੈੱਕ ਕਰ ਲਈਏ ਤੇ ਫਿਰ ਆਪਾਂ ਕੰਟੀਨਿਊ ਕਰਾਂਗੇ। ਹਾਂਜੀ, ਇੱਕ ਵਾਰੀ ਆਪਾਂ ਆਵਾਜ਼ ਚੈੱਕ ਕਰ ਲਈਏ, ਫਿਰ ਆਪਾਂ। ਹਾਂਜੀ, ਆਵਾਜ਼ ਹੁਣ ਆ ਰਹੀ ਆ ਤੇ ਇਹ ਆਪਾਂ ਮਾਈਕ ਇਸ ਤਰ੍ਹਾਂ ਹੀ ਯੂਜ਼ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਕੋਈ ਦਿੱਕਤ ਨਾ ਆਵੇ। ਚਲੋ ਆਪਣਾ ਜਿਹੜਾ ਸ਼ੋਅ ਕੰਪਲੀਟ ਹੋਣਾ ਚਾਹੀਦਾ ਹੈਗਾ ਤੇ ਆਪਾਂ ਹਾਂਜੀ ਕਰਦੇ ਹਾਂ ਗੱਲਬਾਤ। ਸੋ ਦੋਸਤੋ, ਜਿਵੇਂ ਤੁਹਾਨੂੰ ਪਤਾ ਆਪਾਂ ਪਿਛਲਾ ਇਹ ਆਪਣਾ ਤੀਜਾ ਐਪੀਸੋਡ ਹੋ ਗਿਆ, ਤੀਸਰਾ ਲਾਈਵ ਸ਼ੋਅ ਹੋ ਗਿਆ। ਆਪਾਂ ਇਸ ਵਿਸ਼ੇ ਨੂੰ ਮੁੱਖ ਰੱਖ ਕੇ ਚੱਲ ਰਹੇ ਹਾਂ ਕਿ ਆਪਾਂ ਧਰਤੀ ਨੂੰ ਸਵਰਗ ਬਣਾਉਣਾ ਅਸਲੀ। ਆਪਾਂ ਕੁਦਰਤ ਦੇ ਦਾਇਰੇ ਦੇ ਵਿੱਚ ਰਹਿ ਕੇ ਜ਼ਿੰਦਗੀ ਬਤੀਤ ਕਰਨੀ ਹੈ ਤੇ ਕੁਦਰਤ ਨੇ ਜਿੰਨੀਆਂ ਆਪਾਂ ਨੂੰ ਸੁੱਖ ਸਹੂਲਤਾਂ ਦਿੱਤੀਆਂ ਉਹ ਮੰਨਣੀਆਂ ਆਪਾਂ, ਤੇ ਜਿੰਨੀਆਂ ਸੁੱਖ ਸਹੂਲਤਾਂ ਮਨੁੱਖ ਨੇ ਪੈਦਾ ਕੀਤੀਆਂ ਉਹ ਵੀ ਸਾਰੀਆਂ ਮੰਨਣੀਆਂ ਆਪਾਂ। ਆਪਾਂ ਲਾਈਫ ਨੂੰ ਵਧੀਆ ਬਣਾਉਣਾ, ਸਟ੍ਰੈਸ ਫ੍ਰੀ ਬਣਾਉਣਾ, ਭੱਜ ਦੌੜ ਤੋਂ ਫ੍ਰੀ ਬਣਾਉਣਾ, ਰਿਲੈਕਸ ਬਣਾਉਣਾ। ਸੋ ਇਸ ਵਿਸ਼ੇ ਤੇ ਆਪਾਂ ਇਹ ਟੌਪਿਕ ਤੋਂ ਆਪਾਂ ਜਿਹੜਾ ਸ਼ੋਅ ਆਪਾਂ ਸਟਾਰਟ ਕੀਤਾ ਹੋਇਆ ਹੈਗਾ। ਸੋ ਇੱਕ ਵਾਰੀ ਫਿਰ ਚੈੱਕ ਕਰ ਲਈਏ ਕਿ ਇਹਦੀ ਆਵਾਜ਼ ਦੇ ਵਿੱਚ ਕੋਈ, ਹਾਂਜੀ, ਆਵਾਜ਼ ਚੰਗੀ ਤਰ੍ਹਾਂ ਆ ਰਹੀ ਹੈ ਕੰਟੀਨਿਊ। ਸੋ ਹੁਣ ਆਪਾਂ ਕਰਦੇ ਹਾਂ ਜੀ ਗੱਲਬਾਤ ਸਟਾਰਟ। ਅਮਰੀਕਾ ਨੇ ਕਹਿੰਦੇ ਮਿਆਂਮਾਰ ਦੇ ਵਿੱਚ ਜਿਹੜਾ ਹੈਗਾ ਗਾ ਉੱਥੇ ਆਪਣਾ ਫੌਜੀ ਟਿਕਾਣਾ ਬਣਾ ਲਿਆ ਆ ਕੇ। ਕਿਉਂ ਬਣਾ ਲਿਆ ਜੀ? ਕਿਉਂਕਿ ਉਹ ਇੰਡੀਆ ਦੇ ਉੱਤੇ ਕੁਝ ਸਮਝੌਤੇ ਥੋਪਣਾ ਚਾਹੁੰਦਾ ਸੀ ਅਮਰੀਕਾ। ਕੀ ਸਮਝੌਤੇ ਸੀਗੇ? ਕਿ ਜੀ ਤੁਸੀਂ ਇਸ ਤਰ੍ਹਾਂ ਕਰੋ ਕਿ ਸਾਡੇ ਨਾਲ ਕੰਟਰੈਕਟ ਕਰੋ ਕਿ ਜਿਹੜੀ ਸਾਡੇ ਦੇਸ਼ 'ਚ ਪੈਦਾ ਹੋਣ ਵਾਲੀ ਕਣਕ, ਸਾਡੇ ਦੇਸ਼ 'ਚ ਪੈਦਾ ਹੋਣ ਵਾਲਾ ਹੋਰ ਖਾਣ ਪੀਣ ਦੇ ਅਨਾਜ ਤੇ ਸਾਡੇ ਦੇਸ਼ 'ਚ ਪੈਦਾ ਹੋਣ ਵਾਲਾ ਦੁੱਧ ਤੁਸੀਂ ਆਪਣੇ ਦੇਸ਼ ਦੇ ਵਿੱਚ ਵੇਚਣ ਦੀ ਮਨਜ਼ੂਰੀ ਦਿਓ ਇਸ ਚੀਜ਼ ਨੂੰ। ਪਰ ਆਪਣੇ ਜਿਹੜੇ ਸਰਕਾਰ ਆ, ਇੰਡੀਅਨ ਗੌਰਮੈਂਟ ਨੇ ਉਹ ਚੀਜ਼ ਉਹਨਾਂ ਨੂੰ ਅਲਾਓ ਨਹੀਂ ਕੀਤੀ। ਉਹਦੇ ਨਾਲ ਕੀ ਹੋਣਾ ਸੀ ਦੋਸਤੋ? ਕਿਉਂਕਿ ਸਾਡੇ ਦੇਸ਼ ਦੇ ਵਿੱਚ ਸੱਤਰ ਪਰਸੈਂਟ ਜਿਹੜੇ ਲੋਕ ਆ ਕਿਸਾਨੀ ਤੇ ਖੇਤੀ ਤੇ ਨਿਰਭਰ ਕਰਦੇ ਹੈਗੇ।
ਹੁਣ ਆਪਣੇ ਜਿਵੇਂ ਕਣਕ ਦਾ ਸਰਕਾਰੀ ਰੇਟ ਹੈਗਾ ਚੌਵੀ ਪੱਚੀ ਰੁਪਏ ਕਿਲੋ, ਤੇ ਇਸੇ ਤਰ੍ਹਾਂ ਹੀ ਚੌਲਾਂ ਦਾ ਰੇਟ ਆ ਆਪਣੇ ਚੌਵੀ ਪੱਚੀ ਰੁਪਏ ਕਿਲੋ ਸਰਕਾਰੀ ਰੇਟ। ਤੇ ਉਸ ਤੋਂ ਉਹ ਸਰਕਾਰ ਖਰੀਦ ਕੇ ਉਸ ਤੋਂ ਬਾਅਦ 'ਚ ਜਦੋਂ ਉਹ ਲੋਕਾਂ ਨੂੰ ਫ੍ਰੀ ਆਪਣੇ ਵੱਲੋਂ ਉਹ ਸੱਤਰ ਅੱਸੀ ਕਰੋੜ ਜਿਹੜੇ ਬਿਲੋ ਦਾ ਪਾਵਰਟੀ ਲਾਈਨ ਲੋਕ ਰਹਿੰਦੇ ਆ, ਉਹਨਾਂ ਨੂੰ ਉਹ ਮਤਲਬ ਫ੍ਰੀ ਰਾਸ਼ਨ ਮੰਥਲੀ ਤੌਰ ਤੇ ਜਾਂ ਛੇ ਮਹੀਨਿਆਂ ਦੇ ਤੌਰ ਤੇ ਉਹ ਦਿੰਦੀ ਆ ਸਰਕਾਰ। ਤੇ ਜਿਹੜੇ ਲੋਕ ਖੇਤੀ ਕਰਦੇ ਆ ਤੇ ਜਿਹੜੇ ਲੋਕ ਮਜ਼ਦੂਰ ਆ, ਲਗਭਗ ਸੱਤਰ ਅੱਸੀ ਪਰਸੈਂਟ ਲੋਕ ਇੰਡੀਆ ਦੇ ਜਿਹੜੇ ਖੇਤੀ ਤੇ ਨਿਰਭਰ ਕਰਦੇ ਹੈਗੇ। ਬਾਕੀ ਜਿਹੜੇ ਵੀਹ ਪੱਚੀ ਕੁਛ ਪੰਜ ਪਰਸੈਂਟ ਬਿਜ਼ਨਸਮੈਨ ਲੋਕ ਆ ਗਏ, ਕੁਛ ਪੰਜ ਦਸ ਪਰਸੈਂਟ ਦੁਕਾਨਦਾਰ ਆ ਗਏ, ਇਸ ਤਰ੍ਹਾਂ ਕੁਛ ਮਤਲਬ ਕੁਛ ਬੇਰੁਜ਼ਗਾਰ ਵੀ ਆ ਜਾਂਦੇ ਆ, ਕੋਈ ਕੁਛ ਮਤਲਬ ਇਸ ਤਰ੍ਹਾਂ ਦੇ ਬਾਕੀ ਵੱਖੋ ਵੱਖਰੇ ਲੋਕ ਆ ਗਏ, ਨੌਕਰੀ ਪੇਸ਼ਾ ਲੋਕ ਆ ਗਏ। ਸੋ ਬਾਕੀ ਲੋਕ ਵੱਖੋ ਵੱਖਰੇ ਆ ਗਏ। ਜਿਹੜੇ ਇੰਡੀਆ ਦੇ ਵਿੱਚ ਸਭ ਤੋਂ ਵੱਡੀ ਪਾਪੂਲੇਸ਼ਨ ਆ ਆਪਣੀ, ਉਹ ਨਿਰਭਰ ਕਰਦੀ ਹੈ ਖੇਤੀ ਤੇ। ਸੱਤਰ ਅੱਸੀ ਪਰਸੈਂਟ ਲੋਕ ਖੇਤੀ ਤੇ ਨਿਰਭਰ ਕਰਦੇ, ਜਿਵੇਂ ਕੁਛ ਕਿਸਾਨ ਹੋ ਗਏ ਜਿਨ੍ਹਾਂ ਕੋਲੇ ਜ਼ਮੀਨ ਆ, ਕਿਸੇ ਕੋਲੇ ਦੋ ਏਕੜ, ਪੰਜ ਏਕੜ, ਦਸ ਏਕੜ। ਉਸ ਤੋਂ ਬਾਅਦ ਖੇਤ ਮਜ਼ਦੂਰ ਆ ਗਏ ਜਿਹੜੇ ਖੇਤੀ 'ਚ ਉਹਨਾਂ ਨੂੰ ਮਤਲਬ ਹੱਥ ਵਟਾਉਂਦੇ ਆ, ਉਹਨਾਂ ਨਾਲ ਕੰਮ ਕਰਦੇ ਆ ਖੇਤੀ ਦਾ, ਤੇ ਉਹਨਾਂ ਦਾ ਰੁਜ਼ਗਾਰ ਉੱਥੋਂ ਚੱਲਦਾ ਖੇਤੀ 'ਚ ਕੰਮ ਕਰਾ ਕੇ। ਸੋ ਇਹ ਸਾਰੀਆਂ ਗੱਲਾਂ ਕਰਕੇ ਮਤਲਬ ਜੇ ਹੁਣ ਇਹ ਤੇ ਇਫੈਕਟ ਕੀ ਪੈਣਾ ਸੀ ਇੰਡੀਆ ਦੇ ਉੱਤੇ, ਜੇ ਆਪਣੀ ਜਿਹੜੀ ਕਣਕ ਜਦੋਂ ਕਿਸਾਨ ਤੋਂ ਸਰਕਾਰ ਚੌਵੀ ਪੱਚੀ ਰੁਪਏ ਖਰੀਦਦੀ ਹੈਗੀ, ਜਾਂ ਜਿਹੜਾ ਚੌਲ ਆਪਣੇ ਚੌਵੀ ਪੱਚੀ ਰੁਪਏ ਕਿਸਾਨ ਤੋਂ ਖਰੀਦਦੀ ਹੈਗੀ, ਤਾਂ ਉਹ ਜਿਹੜੇ ਕਣਕ ਤੇ ਚੌਲ ਜਾਂ ਦੁੱਧ, ਕਿਸਾਨ ਬਹੁਤ ਸਾਰੇ ਲੋਕ ਡੇਅਰੀ ਤੇ ਡਿਪੈਂਡ ਹੈਗੇ, ਆਪਦਾ ਰੁਜ਼ਗਾਰ ਚਲਾਉਂਦੇ ਆ, ਤਾਂ ਉਹਦੇ ਨਾਲ ਕੀ ਹੋਣਾ ਸੀ ਕਿ ਉਹ ਜਦੋਂ ਮੰਨ ਲਓ ਬਾਜ਼ਾਰ ਦੇ ਵਿੱਚ ਅਮਰੀਕਾ ਦੀ ਜਿਹੜੀ ਕਣਕ ਆਉਣੀ ਸੀ ਉਹ ਸਾਰੀ ਦਸ ਪੰਦਰਾਂ ਰੁਪਏ ਕਿਲੋ ਮਿਲਣੀ ਸੀਗੀ। ਤਾਂ ਇਹਦੇ ਨਾਲ ਕੀ ਹੁੰਦਾ, ਜਿਹੜਾ ਇੰਡੀਆ ਦਾ ਕਿਸਾਨ ਆ ਉਹ ਉੱਜੜ ਜਾਂਦਾ। ਜਦੋਂ ਇੰਡੀਆ ਦਾ ਕਿਸਾਨ ਉੱਜੜ ਜਾਂਦਾ, ਤੀਹ ਚਾਲੀ ਪਰਸੈਂਟ ਜੋ ਵੀ ਕਿਸਾਨ ਆ, ਪੰਜਾਹ ਪਰਸੈਂਟ, ਤਾਂ ਜਿਹੜੇ ਵੀਹ ਤੀਹ ਪਰਸੈਂਟ ਖੇਤ ਮਜ਼ਦੂਰ ਆਗੇ ਉਹ ਵੀ ਨਾਲ ਹੀ ਬਰਬਾਦ ਹੋ ਜਾਂਦੇ। ਹੁਣ ਇਹ ਨਾ ਸੋਚਣ ਕਿ ਯਾਰ ਸਾਨੂੰ ਤਾਂ ਫਾਇਦਾ ਵੀ ਅਸੀਂ ਸਾਨੂੰ ਕਣਕ ਸਸਤੀ ਮਿਲਦੀ, ਅਸੀਂ ਤਾਂ ਵੀ ਮਤਲਬ ਕੀ ਫਾਇਦਾ, ਵੀ ਮਤਲਬ ਸਾਨੂੰ ਕੀ ਡਰ ਸੀ ਇਸ ਚੀਜ਼ ਦਾ। ਡਰ ਹੁੰਦਾ ਦੋਸਤੋ, ਡਰ ਕੀ ਹੁੰਦਾ ਤੁਹਾਨੂੰ ਦੱਸ ਦਿੰਨੇ ਆਪਾਂ। ਉਹਦਾ ਡਰ ਇਹ ਹੁੰਦਾ ਕਿ ਜਦੋਂ, ਕਿਉਂਕਿ ਆਮ ਲੋਕਾਂ ਨੂੰ ਤਾਂ ਸਰਕਾਰ ਨੇ ਸਬਸਿਡੀ ਤੇ ਕਣਕ ਦੇਣੀ ਹੁੰਦੀ ਹੈ, ਜਾਂ ਤਾਂ ਸਸਤੀ ਕਰਕੇ ਆਮ ਲੋਕਾਂ ਨੂੰ, ਤੇ ਜਾਂ ਫਿਰ ਫ੍ਰੀ ਦੇਣਾ ਹੁੰਦਾ ਰਾਸ਼ਨ ਜੋ ਮਹੀਨੇ ਬਾਅਦ ਜਾਂ ਛੇ ਮਹੀਨੇ ਬਾਅਦ। ਉਹਦੇ ਨਾਲ ਹੁਣ ਚੱਕਰ ਇਹ ਹੁੰਦਾ ਵੀ ਜਦੋਂ ਕਣਕ ਸਸਤੀ ਬਾਜ਼ਾਰ 'ਚ ਆ ਜਾਂਦੀ ਤਾਂ ਆਮ ਜਿਹੜੇ ਹਾਈ ਕਲਾਸ ਲੋਕ ਹੁੰਦੇ ਹੈਗੇ, ਜਿਹੜੇ ਬਿਜ਼ਨਸਮੈਨ, ਦੁਕਾਨਦਾਰ ਜਾਂ ਹੋਰ ਨੌਕਰੀ ਪੇਸ਼ਾ ਲੋਕ, ਉਹ ਬਾਜ਼ਾਰ 'ਚੋਂ ਖਰੀਦਦੇ ਆ। ਜਿਹੜਾ ਇੰਡੀਆ ਦੀ ਗੌਰਮੈਂਟ ਆ ਉਹ ਚੀਜ਼ ਉਹੀ ਉਹਦੇ ਵਪਾਰ ਵਪਾਰੀ ਇੰਡੀਆ ਦੇ ਜਿਹੜੇ ਹੈਗੇ ਆ ਮਹਿੰਗੀ ਚੀਜ਼ ਵੇਚ ਕੇ ਜਿਹੜੇ ਨੌਕਰੀ ਪੇਸ਼ਾ ਲੋਕਾਂ ਨੂੰ, ਤੇ ਉਹ ਇੰਡੀਅਨ ਗੌਰਮੈਂਟ ਉਹਨਾਂ ਤੇ ਟੈਕਸ ਲਾਉਂਦੀ ਆ, ਉਹ ਟੈਕਸ ਦੇ ਰੂਪ 'ਚ ਪੈਸਾ ਲੈ ਕੇ ਉਹ ਬਾਕੀ ਲੋਕਾਂ ਨੂੰ ਫ੍ਰੀ ਕਣਕ ਦਿੰਦੀ ਆ। ਇਸ ਤਰ੍ਹਾਂ ਇੱਕ ਸੰਤੁਲਨ ਜਿਹਾ ਬਣਿਆ ਹੁੰਦਾ ਵੀ ਕੁਝ ਲੋਕਾਂ ਤੇ ਟੈਕਸ ਜਿਹੜਾ ਮੁੱਲ ਦਾ ਆਟਾ ਲੈਂਦੇ ਆ ਉਹ ਪੈਂਤੀ ਚਾਲੀ ਰੁਪਏ ਕੋਲੋਂ ਟੈਕਸ ਲੱਗ ਗਿਆ ਕੁਝ ਹੋਰ, ਤੇ ਕੁਝ ਲੋਕਾਂ ਨੂੰ ਫ੍ਰੀ 'ਚ ਦੇਣਾ ਹੁੰਦਾ ਗਾ। ਇਹ ਮਤਲਬ ਗੌਰਮੈਂਟ ਵੱਲੋਂ ਇੱਕ ਬੈਲੈਂਸ ਬਣਾ ਕੇ ਰੱਖਣਾ ਹੁੰਦਾ ਗਾ ਪੂਰਾ ਆਪਣੇ ਲੋਕਾਂ ਦਾ।
ਜਦੋਂ ਉਹ ਚੀਜ਼ ਮੰਨ ਲਓ ਵੀ ਦਸ ਰੁਪਏ ਕਿਲੋ ਕਣਕ ਆ ਜਾਂਦੀ ਜਾਂ ਪੰਦਰਾਂ ਵੀਹ ਰੁਪਏ ਕਿਲੋ, ਤੀਹ ਰੁਪਏ ਕਿਲੋ ਦੁੱਧ ਆ ਜਾਂਦਾ, ਤਾਂ ਉਹਦੇ ਨਾਲ ਕੀ ਹੋਣਾ ਸੀ? ਜਿਹੜਾ ਇੰਡੀਅਨ ਜਿਹੜਾ ਫੂਡ ਪੈਦਾ ਕਰਦੇ ਆ, ਉਹ ਸਾਰੇ ਦਾ ਸਾਰਾ ਮਤਲਬ ਕਿਸੇ ਨੇ ਖਰੀਦਣਾ ਨਹੀਂ ਸੀ। ਕਿਉਂ ਨਹੀਂ ਸੀ ਖਰੀਦਣਾ? ਕਿਉਂਕਿ ਇੱਕ ਤਾਂ ਅਮਰੀਕਾ ਕੋਲੇ ਪ੍ਰਚਾਰ ਬਹੁਤ ਤਕੜਾ ਹੈਗਾ, ਕਿਉਂਕਿ ਜਿਹੜੀ ਚੀਜ਼ ਅਮਰੀਕਾ ਤੋਂ ਆਉਂਦੀ ਆ, ਆਪਾਂ ਇਹ ਲੱਗਣ ਲਾ ਦਿੰਦੇ ਆ, ਆਪਾਂ ਵੀ ਮੌਕ ਟਾਕ ਕਰਦੇ ਆ, ਫਿਰ ਉਹਦੇ 'ਚ ਕੀ ਕਰਦੇ ਆ ਵੀ ਪ੍ਰਚਾਰ ਹੋ ਜਾਂਦਾ ਜੀ, ਆਹ ਚੀਜ਼ ਬਹੁਤ ਵਧੀਆ ਜੀ, ਤੇ ਇੰਡੀਆ ਵਾਲੀ ਚੀਜ਼ ਨੂੰ ਆਪਾਂ ਮਾੜੀ ਸਮਝਣ ਲੱਗ ਜਾਂਦੇ ਆ ਹਰ ਚੀਜ਼ ਨੂੰ। ਤਾਂ ਉਹਦੇ 'ਚ ਕੀ ਹੋਣਾ ਸੀ? ਉਹਦੀ ਕਣਕ ਦਾ, ਉਹਦੇ ਨਾਲ ਦੁੱਧ ਦਾ ਪ੍ਰਚਾਰ ਹੋਣਾ ਸੀ ਜੀ, ਉਹ ਤਾਂ ਬਹੁਤ ਵਧੀਆ ਚੀਜ਼ ਹੈ ਜੀ, ਦੁੱਧ ਉਹਨਾਂ ਦਾ ਬਹੁਤ ਤਕੜਾ ਹੈਗਾ, ਆਪਣਾ ਤਾਂ ਜ਼ਹਿਰਾਂ ਵਾਲਾ ਦੁੱਧ ਆ, ਕਿਉਂਕਿ ਇਹ ਚੀਜ਼ਾਂ ਆਪਾਂ ਬਣਾਈਆਂ ਹੋਈਆਂ ਨੇ। ਇਸ ਤਰ੍ਹਾਂ ਦਾ ਕੁਝ ਨਹੀਂ ਹੁੰਦਾ, ਉਹ ਵੀ ਜਿਹੜੀਆਂ ਰਸਾਇਣਿਕ ਖਾਦਾਂ ਕੁਛ ਨਾ ਕੁਛ ਯੂਜ਼ ਕਰਦੇ ਆ। ਚਲੋ ਆਪਾਂ ਜ਼ਿਆਦਾ ਕਰਦੇ ਆ, ਉਹ ਘੱਟ ਕਰਦੇ ਆ, ਇਹ ਫਰਕ ਹੈਗਾ। ਤੇ ਉਹ ਵੀ ਕਰਦੇ ਹੈਗੇ, ਉਹ ਵੀ ਦੁੱਧ ਉਸ ਤਰ੍ਹਾਂ ਹੀ ਪੈਦਾ ਕਰਦੇ ਆ, ਪਰ ਬਸ ਉਹਨਾਂ ਦਾ ਫਰਕ ਇਹ ਹੁੰਦਾ, ਸਸਤਾ ਹੋਣ ਦਾ ਫਰਕ ਇਹ ਆ, ਜਿਵੇਂ ਉਹਨਾਂ ਦਾ ਕੰਪਿਊਟਰਾਈਜ਼ਡ ਸਿਸਟਮ ਹੋ ਗਿਆ, ਜਿਵੇਂ ਲੇਟੈਸਟ ਤਕਨੀਕਾਂ ਨਾਲ, ਜਿਵੇਂ ਮੰਨ ਲਓ ਸਪੋਜ਼ ਕਰੋ ਉਹਨਾਂ ਨੇ ਪੰਜ ਸੱਤ ਬੰਦੇ ਰੱਖੇ ਹੈਗੇ ਡਿਊਟੀ ਤੇ ਪੱਕੇ, ਤੇ ਉਹ ਹੋ ਸਕਦਾ ਵੀ ਦੋ ਤਿੰਨ ਹਜ਼ਾਰ ਮਤਲਬ ਗਾਵਾਂ ਦਾ ਫਾਰਮ ਸਾਂਭੀ ਜਾਣ, ਕਿਉਂਕਿ ਉਹਨਾਂ ਨੇ ਜਿਹੜੀ ਫੀਡ ਪਾਉਣੀ ਆ ਸਿਰਫ ਉਹੀ ਪਾਉਣੀ ਆ, ਉਹਨਾਂ ਨੂੰ ਹਰਾ ਚਾਰਾ ਖੁੱਲ੍ਹਾ, ਪਾਣੀ ਆਪੇ ਪੀਣਾ, ਖੁੱਲ੍ਹੀਆਂ ਫਿਰਦੀਆਂ, ਤੇ ਜਸਟ ਮਸ਼ੀਨਾਂ ਲਾ ਕੇ ਉਹਨਾਂ ਨੇ ਦੁੱਧ ਕੱਢਣ ਵੇਲੇ ਉਹਨਾਂ ਨੇ ਮਤਲਬ ਕੰਮ ਕਰਨਾ ਹੈਗਾ, ਜਾਂ ਆਟੋਮੈਟਿਕ ਮਸ਼ੀਨਾਂ ਥਣਾਂ ਦੇ ਉੱਤੇ ਗਾਂ ਨੂੰ ਖੜ੍ਹੀ ਕਰ ਦੇਣਾ ਤੇ ਆਟੋਮੈਟਿਕ ਉਹ ਦੁੱਧ ਦਾ ਜਿਹੜਾ ਸਿਸਟਮ ਆ ਉਹ ਮਤਲਬ ਪਲੱਗ ਹੋ ਜਾਣੇ, ਜਿਹੜੇ ਉਹਨਾਂ ਦੇ ਥਣ ਹੁੰਦੇ ਆ ਉਹ ਮਸ਼ੀਨ ਚੜ੍ਹ ਜਾਣੀ ਹੈ ਤੇ ਆਟੋਮੈਟਿਕ ਦੁੱਧ ਉਹਨਾਂ ਨੇ ਚੋ ਕੇ ਇੱਕ ਗਾਂ ਨੇ ਤੁਰ ਜਾਣਾ, ਦੂਜੀ ਨੇ ਤੁਰ ਜਾਣਾ। ਇਹ ਆਟੋਮੈਟਿਕ ਸਿਸਟਮ ਆ ਉਹਨਾਂ ਕੋਲੇ, ਕਿਉਂਕਿ ਜ਼ਮੀਨਾਂ ਉਹਨਾਂ ਕੋਲੇ ਖੁੱਲ੍ਹੀਆਂ ਨੇ, ਵਾਧੂ ਧਰਤੀ ਪਈ ਆ ਉੱਥੇ, ਮਤਲਬ ਜਹਾਜ਼ ਰਾਹੀਂ ਉਹਨਾਂ ਨੇ ਜੋ ਵੀ ਸਪਰੇਅ ਵਗੈਰਾ ਕਰਨੀ ਉਹ ਕਰਤੀ, ਖਾਦ ਪਾਉਣੀ ਉਹ ਪਾਤੀ, ਮੈਨ ਪਾਵਰ ਤਾਂ ਲੱਗੀ ਨਹੀਂ ਉਹਨਾਂ ਦੀ ਕਿਤੇ। ਤੇ ਦੂਜੀ ਗੱਲ, ਡਰਿਪ ਸਿਸਟਮ ਰਾਹੀਂ ਜਾਂ ਫੁਹਾਰੇ ਰਾਹੀਂ ਉਹਨਾਂ ਨੇ ਉਹਨੂੰ ਸਿੰਚਾਈ ਕਰਤੀ, ਉੱਥੇ ਵੀ ਮੈਨ ਪਾਵਰ ਨਹੀਂ ਉਹਨਾਂ ਦੀ ਖਾਸ ਲੱਗੀ, ਉਹ ਵੀ ਪੰਜ ਬੰਦੇ ਕੰਮ ਕਰੀ ਜਾਂਦੇ ਆ ਵੱਡੇ ਵੱਡੇ ਫਾਰਮਾਂ 'ਚ। ਤੇ ਇਸੇ ਤਰ੍ਹਾਂ ਹੀ ਉਹਨਾਂ ਨੇ ਜਿਹੜਾ ਆਪਾਂ ਕਹਿ ਲਈਏ ਵੀ ਦੁੱਧ ਚੋ ਲਿਆ, ਇਸੇ ਤਰ੍ਹਾਂ ਹੀ ਫੀਡ ਪਾਤੀ, ਇਹ ਸਾਰਾ ਕੁਝ ਕਰਕੇ ਉਹਨਾਂ ਨੂੰ, ਕਿਉਂਕਿ ਪੰਜ ਬੰਦਿਆਂ ਦੀ ਸੈਲਰੀ ਦੇਣੀ ਹੈਗੀ, ਬਾਕੀ ਤਾਂ ਸਾਰਾ ਕੁਝ ਧਰਤੀ 'ਚੋਂ ਹੀ ਪੈਦਾ ਹੁੰਦਾ ਹੁੰਦਾ ਗਾ, ਇਸ ਕਰਕੇ ਉਹਨਾਂ ਦਾ ਦੁੱਧ ਜਿਹੜਾ ਪੱਚੀ ਤੀਹ ਰੁਪਏ ਮੰਨ ਲਓ ਮਿਲ ਜਾਣਾ ਸੀ। ਤਾਂ ਉਹਦੇ ਨਾਲ ਜਿਹੜੀ ਇੰਡੀਅਨ ਡੇਅਰੀ ਫਾਰਮ ਸੀਗੇ ਉਹਦਾ ਲੱਕ ਟੁੱਟ ਜਾਣਾ ਸੀ, ਇੱਥੇ ਅਰਾਜਕਤਾ ਫੈਲ ਜਾਣਾ ਸੀ। ਇਸੇ ਤਰ੍ਹਾਂ ਹੀ ਖੇਤੀ 'ਚ ਉੱਥੇ ਦਸ ਦਸ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਏਕੜ ਦੇ ਫਾਰਮ ਨੇ, ਤਾਂ ਉਹਨਾਂ ਨੂੰ ਉਹ ਮਤਲਬ ਏ ਆਈ ਰਾਹੀਂ ਜਾਂ ਡਰੋਨ ਸਿਸਟਮ ਰਾਹੀਂ ਸਪਰੇਅ ਕਰਕੇ ਜਾਂ ਮਤਲਬ ਬੀਜ ਪਾ ਕੇ ਜਾਂ ਡਰਿਪ ਫੁਹਾਰੇ ਸਿਸਟਮ ਰਾਹੀਂ ਸਿੰਚਾਈ ਕਰਕੇ ਘੱਟੋ ਘੱਟ ਮੈਨ ਪਾਵਰ ਵਰਤ ਕੇ ਉਹ ਵੱਧ ਤੋਂ ਵੱਧ ਉਹਦਾ ਮਤਲਬ ਖੇਤੀ ਕਰਦੇ ਹੈਗੇ। ਕਿਉਂਕਿ ਉੱਥੇ ਕਹਿੰਦੇ ਆ ਵੀ ਔਸਤ ਇੱਕ ਬੰਦੇ ਕੋਲੇ, ਔਸਤ ਜਿਹੜੀ ਪੂਰੀ ਅਮਰੀਕਾ ਦੀ, ਕਿਸੇ ਕੋਲੇ ਘੱਟ, ਕਿਸੇ ਕੋਲੇ ਹਜ਼ਾਰਾਂ ਏਕੜ ਦੇ ਫਾਰਮ, ਕਿਸੇ ਕੋਲੇ ਘੱਟ, ਘੱਟੋ ਘੱਟ ਇੱਕ ਬੰਦੇ ਕੋਲੇ ਦੋ ਹਜ਼ਾਰ ਪੱਚੀ ਸੌ ਏਕੜ ਐਵਰੇਜ ਇੱਕ ਬੰਦੇ ਦੀ ਮਤਲਬ ਜ਼ਮੀਨ ਆਉਂਦੀ ਹੈਗੀ, ਤੇ ਆਪਣੇ ਇੰਡੀਆ 'ਚ ਢਾਈ ਏਕੜ ਆਉਂਦੀ ਹੈਗੀ। ਫਿਰ ਆਪਾਂ ਮੁਕਾਬਲਾ ਕਿਵੇਂ ਕਰਾਂਗੇ? ਇੱਕ ਬੰਦੇ ਨੇ ਢਾਈ ਏਕੜ ਤੋਂ ਆਪਣਾ ਪਰਿਵਾਰ ਪਾਲਣਾ, ਉਹਨੂੰ ਘੱਟੋ ਘੱਟ ਮਿਨੀਮਮ ਤੋਂ ਮਿਨੀਮਮ ਲੱਖ ਡੇਢ ਲੱਖ ਰੁਪਈਆ ਸਾਲ ਦੀ ਇਨਕਮ ਚਾਹੀਦੀ ਆ, ਤੇ ਉਹ ਸਰਕਾਰ ਨੇ ਉਹ ਚੀਜ਼ਾਂ ਧਿਆਨ 'ਚ ਰੱਖਦੇ ਹੋਏ ਤੇ ਉਹਨਾਂ ਨੂੰ ਮਨ੍ਹਾ ਕਰਤਾ। ਹੁਣ ਅਮਰੀਕਾ ਕੀ, ਦੇਖੋ ਇਹ ਸਿਸਟਮ ਪੈਸੇ ਦਾ ਆ ਗਿਆ ਨਾ, ਗੱਲ ਪੈਸੇ ਦੀ ਆ ਗਈ। ਹੁਣ ਇੰਡੀਅਨ ਗਵਰਨਮੈਂਟ ਨੇ ਕਿਉਂ ਮਨ੍ਹਾ ਕੀਤਾ ਕਿ ਸਾਡੇ ਜਿਹੜੇ ਲੋਕ ਆ ਡੇਅਰੀ ਫਾਰਮ ਵਾਲੇ, ਫਾਰਮਰ ਜਾਂ ਖੇਤ ਮਜ਼ਦੂਰ, ਵੀ ਉਹਨਾਂ ਦਾ ਲੱਕ ਟੁੱਟ ਜੂ। ਕਿਉਂ ਟੁੱਟ ਜੂ? ਕਿ ਉਹਨਾਂ ਨੂੰ ਪੈਸਾ ਜਿਹੜਾ ਉਹਨਾਂ ਦੇ ਚਾਹੀਦਾ ਉਹਨਾਂ ਦੀ ਰੋਜੀ ਰੋਟੀ ਲਈ ਜਾਂ ਰੁਜ਼ਗਾਰ ਲਈ, ਉਹ ਪੂਰਾ ਨਹੀਂ ਆਉਣਾ, ਸਾਲ 'ਚ ਪੂਰਾ ਨਹੀਂ ਮਿਲਣਾ। ਕਿਉਂ ਨਹੀਂ ਆਉਣਾ? ਕਿਉਂਕਿ ਅਮਰੀਕਾ ਤੋਂ ਜਿਹੜੀ ਕਣਕ ਜਾਂ ਦੁੱਧ ਆਊ ਉਹ ਸਸਤਾ ਆਊਗਾ। ਤੇ ਅਮਰੀਕਾ ਸਸਤਾ ਕਿਉਂ ਭੇਜ ਰਿਹਾ? ਕਿਉਂਕਿ ਉਹ ਸਸਤੇ 'ਚੋਂ ਪੈਸੇ ਕਮਾ ਰਿਹਾ ਹੈਗਾ। ਤੇ ਉਹ ਪੈਸੇ ਕਮਾਉਣ ਵਾਸਤੇ ਇੰਡੀਅਨ ਗਵਰਨਮੈਂਟ ਤੇ ਦਬਾਅ ਪਾਇਆ ਅਮਰੀਕਾ ਨੇ। ਪੈਸੇ ਆਪਦੇ ਲੋਕਾਂ ਦੇ ਪੈਸੇ ਉੱਜੜਨ ਦੇ ਬਦਲੇ ਇੰਡੀਅਨ ਗਵਰਨਮੈਂਟ ਨੇ ਉਹਨਾਂ ਨੂੰ ਮਨ੍ਹਾ ਕਰਤਾ ਜੀ ਅਸੀਂ ਨਹੀਂ ਸਮਝੌਤਾ ਕਰਦੇ। ਹੁਣ ਉਹੀ ਪੈਸੇ ਇੰਡੀਅਨ ਗਵਰਨਮੈਂਟ ਉਹਨਾਂ ਨੂੰ ਦੇਣਾ ਨਹੀਂ ਚਾਹੁੰਦੀ। ਅਮਰੀਕਾ ਮਤਲਬ ਇੰਡੀਆ ਦੇ ਵਿੱਚੋਂ ਕਲੈਕਟ ਕਰਨਾ ਚਾਹੁੰਦਾ ਪੈਸੇ ਕਿ ਮੈਂ ਪੈਸੇ ਇੰਡੀਆ ਚੋਂ ਇਕੱਠਾ ਕਰਕੇ ਲੈ ਕੇ ਜਾਵਾਂ। ਉਹਨਾਂ ਨੇ ਕੀ ਕੀਤਾ, ਇੰਡੀਆ ਤੇ ਦਬਾਅ ਪਾਉਣ ਵਾਸਤੇ ਮਿਆਂਮਾਰ ਦੇ ਵਿੱਚ, ਹਾਲਾਂਕਿ ਉਹਨਾਂ ਦੇ ਵਿਚਾਰਧਾਰਕ ਤੌਰ ਤੇ ਜਿਹੜਾ ਛੇ ਮਹੀਨੇ ਪਹਿਲਾਂ ਉਹਨਾਂ ਦਾ ਦੁਸ਼ਮਣ ਕੰਟਰੀ ਸਮਝਿਆ ਜਾਂਦਾ ਸੀ, ਮਤਲਬ ਜਿਹੜਾ ਆਪਾਂ ਕਹਿ ਦਈਏ ਵੀ ਉੱਥੇ ਫੌਜੀ ਰਾਜ ਹੈ, ਕਿਉਂਕਿ ਜਿਹੜਾ ਦੁਸ਼ਮਣ ਦੇਸ਼ ਸਮਝਿਆ ਜਾਂਦਾ ਸੀ ਅਮਰੀਕਾ ਦਾ, ਯੂ ਐਸ ਏ ਦਾ, ਉੱਥੇ ਆ ਕੇ ਉਹਨਾਂ ਨੇ ਆਪਣਾ ਸਮਝੌਤਾ ਕਰ ਲਿਆ। ਕੀ ਸਮਝੌਤਾ ਕਰ ਲਿਆ? ਕਹਿੰਦੇ ਜੀ ਅਸੀਂ ਤੁਹਾਨੂੰ ਵੀ ਇਹ ਸਿਖਾਵਾਂਗੇ ਵੀ ਸਮੁੰਦਰੀ ਜਾਂ ਕੁਦਰਤੀ ਆਫਤਾਂ ਤੋਂ ਕਿਵੇਂ ਬਚਿਆ ਜਾਂਦਾ, ਕੁਛ ਫੌਜੀ ਟ੍ਰੇਨਿੰਗ ਦੇਵਾਂਗੇ, ਉਦੋਂ ਫਿਰ ਤੁਸੀਂ ਵੀ ਕਿਵੇਂ ਆਪਣੀ ਫੌਜੀ ਫੌਜਾਂ ਵਰਤੋਗੇ। ਮਤਲਬ ਕਾਰਨ ਕੀ, ਕਿਸੇ ਦੇ ਘਰੇ ਵੜਨਾ ਨਾ, ਕਿਸੇ ਨੂੰ ਕੁਛ ਨਾ ਕੁਛ ਦਿਖਾ ਕੇ ਘਰੇ ਵੜਨਾ। ਹੁਣ ਘਰ ਕੀ ਹੈ? ਇੰਡੀਆ ਦੇ ਗਵਾਂਢ 'ਚ ਆ, ਬੰਗਲਾਦੇਸ਼ ਦੇ ਗਵਾਂਢ 'ਚ ਆ। ਬੰਗਲਾਦੇਸ਼ ਦੇ ਵਿੱਚ ਤਖਤਾ ਪਲਟ ਕਰਕੇ ਅਮਰੀਕਾ ਨੇ ਜਦੋਂ ਉਹਨਾਂ ਦਾ ਮਤਲਬ ਗੱਲ ਨਹੀਂ ਮੰਨ ਰਹੀ ਸੀ ਜਿਹੜੀ ਉਹ ਉੱਥੋਂ ਦੀ ਪ੍ਰਧਾਨ ਮੰਤਰੀ ਸੀਗੀ ਜਿਹੜੀ ਇੰਡੀਆ ਭੱਜ ਕੇ ਆਈ ਸੀਗੀ, ਉੱਥੇ ਉਹਨਾਂ ਨੇ ਅੰਦੋਲਨ ਕਰਾ ਕੇ, ਕਿਉਂਕਿ ਇੰਡੀਆ ਦੀਆਂ ਇੰਨੀ ਕੁ ਤਾਕਤ, ਸੌਰੀ ਯੂ ਐਸ ਏ ਦੀ ਇੰਨੀ ਕੁ ਤਾਕਤ ਹੈ, ਹਰ ਕੰਟਰੀ ਦੇ ਵਿੱਚ ਇਹਨਾਂ ਦੀ ਜਿਹੜੀਆਂ ਏਜੰਸੀਆਂ ਨੇ ਬਹੁਤ ਸਰਗਰਮ ਨੇ, ਬਹੁਤ ਪੈਸਾ ਖਰਚਦੇ ਉਹ ਇਸ ਚੀਜ਼ ਦੇ ਉੱਤੇ। ਸੋ ਇਸ ਕਰਕੇ ਉਹਨਾਂ ਨੇ ਮਤਲਬ ਹੁਣ ਨੇਪਾਲ 'ਚ ਹੋਇਆ, ਪਹਿਲਾਂ ਸ੍ਰੀਲੰਕਾ 'ਚ ਹੋਇਆ, ਤੇ ਜਿਹੜਾ ਆਪਾਂ ਕਹਿੰਦੇ ਸੀ ਜੀ ਉੱਥੇ ਕਣਕ ਮਹਿੰਗੀ ਹੋ ਗਈ ਜੇ ਉਹ ਕੁਛ ਨਹੀਂ, ਇਹ ਮਤਲਬ ਇੱਕ ਖੜੀਆਂ ਕੀਤੀਆਂ ਜਾਂਦੀਆਂ ਪ੍ਰੋਬਲਮਾਂ। ਤੇ ਉਦੋਂ ਪਹਿਲਾਂ ਬੰਗਲਾਦੇਸ਼ 'ਚ ਹੋਇਆ। ਇਹ ਸਾਰਾ ਕੁਛ ਕਰਕੇ ਵੀ ਮੰਨ ਲਓ ਵੀ ਜਦੋਂ ਤਿੰਨ ਚੀਜ਼ਾਂ ਦਾ ਜਿਹੜਾ ਰਾਜ ਆ, ਉਹਨਾਂ ਨੇ ਆਪਣੇ ਅਕੋਰਡਿੰਗ ਬੰਦੇ ਚੁਣ ਲਏ, ਜਿਹੜੇ ਆਪਣੇ ਅਕੋਰਡਿੰਗ ਬੰਦੇ ਆ ਉਹਨਾਂ ਦੇ, ਉਹ ਮੂਹਰੇ ਲਾਤੇ, ਪ੍ਰਧਾਨ ਮੰਤਰੀ ਬਣਾਤੇ ਉੱਥੋਂ ਦੇ। ਹੁਣ ਨੇਪਾਲ 'ਚ ਵੀ ਐਂ ਕਰਨਗੇ, ਉਹ ਆਪਣਾ ਬੰਦਾ ਪ੍ਰਧਾਨ ਮੰਤਰੀ ਬਣਾਉਣਗੇ, ਸਿਰਫ ਚਾਈਨਾ ਨੂੰ ਘੇਰਨ ਵਾਸਤੇ ਤੇ ਇੰਡੀਆ ਨੂੰ ਘੇਰਨ ਵਾਸਤੇ। ਤਾਂ ਹੁਣ ਇੰਡੀਆ ਨੂੰ ਇਹ ਖਤਰਾ ਪੈਦਾ ਹੋ ਗਿਆ ਕਿ ਕਿਤੇ ਇਹ ਨਾ ਹੋਵੇ ਕੱਲ੍ਹ ਨੂੰ ਸਾਡੇ ਦੇਸ਼ 'ਚ ਵੀ ਇਹ ਵੀ ਇਸੇ ਤਰ੍ਹਾਂ ਮਤਲਬ ਅਰਾਜਕਤਾ ਫੈਲਾ ਦੇਣ ਤੇ ਅੰਦੋਲਨ ਸ਼ੁਰੂ ਹੋ ਜਾਣ ਤੇ ਮਤਲਬ ਸਾਥੋਂ ਸਾਡੀ ਸਰਕਾਰ ਦਾ ਰਾਜ ਖੋਹ ਕੇ ਕੋਈ ਹੋਰ ਬੰਦਾ ਇੱਥੇ ਬਿਠਾ ਦੇਣ। ਇੰਡੀਅਨ ਗੌਰਮੈਂਟ ਇਸ ਚੀਜ਼ ਤੋਂ ਡਰ ਗਈ। ਹੁਣ ਹੁਣ ਇੰਡੀਅਨ ਗੌਰਮੈਂਟ ਨੇ ਗੱਲ ਉਹੀ ਪੈਸੇ ਦੀ, ਕਿਉਂਕਿ ਅਮਰੀਕਾ ਚਾਹੁੰਦਾ ਵੀ ਸਾਡੇ ਪੱਖੀ ਬੰਦਾ ਆਊ ਤਾਂ ਸਾਡੇ ਨਾਲ ਸਮਝੌਤਾ ਕਰੂ, ਸਮਝੌਤਾ ਕਰੂ ਤਾਂ ਸਾਡੀਆਂ ਕੰਪਨੀਆਂ ਇੱਥੇ ਆ ਕੇ ਆਪਦਾ ਅਨਾਜ ਤੇ ਦੁੱਧ ਵੇਚਣਗੀਆਂ, ਅਨਾ ਕੱਪੜਾ ਵੇਚਣਗੀਆਂ, ਅਨਾਜ ਦੁੱਧ ਤੇ ਕੱਪੜਾ ਵੇਚਣਗੀਆਂ ਤਾਂ ਇੱਥੋਂ ਪੈਸਾ ਇਕੱਠਾ ਕਰਕੇ ਸਾਡੇ ਅਮਰੀਕਾ 'ਚ ਲੈ ਕੇ ਜਾਣਗੀਆਂ, ਅਮਰੀਕਾ 'ਚ ਜਾਣਗੀਆਂ ਤਾਂ ਅਸੀਂ ਉਹਨਾਂ ਤੋਂ ਟੈਕਸ ਲੈ ਕੇ ਸਰਕਾਰ ਨੂੰ ਪੈਸਾ ਦੇਵਾਂਗੇ, ਸਰਕਾਰ ਪੈਸੇ ਇਕੱਠੇ ਕਰੂਗੀ। ਗੱਲ ਸਾਰੀ ਪੈਸੇ ਤੇ ਚੱਲ ਰਹੀ ਆ, ਸਾਰੇ ਝਗੜੇ ਪੈਸੇ ਦੇ। ਜਿੰਨੇ ਮਤਲਬ ਨੇਪਾਲ ਦੇ ਵਿੱਚ ਮਰਡਰ ਹੋਏ ਆ ਪਿਛਲਾ ਅੰਦੋਲਨ ਜਿਹੜਾ ਹੋਇਆ ਇਹਨਾਂ ਦਾ ਕਿੰਨੇ ਪੰਦਰਾਂ ਦਸ ਪੰਦਰਾਂ ਦਿਨਾਂ 'ਚ, ਜਿੰਨੇ ਮਤਲਬ ਅਰਾਜਕਤਾ ਉੱਥੇ ਆਪਾਂ ਨੂੰ ਪਤਾ ਨਹੀਂ ਕਿੰਨੇ ਰੇਪ ਹੁੰਦੇ ਆ ਇਹ ਜਿਹੇ ਅੰਦੋਲਨਾਂ 'ਚ, ਕਿਉਂਕਿ ਸਾਰੇ ਪ੍ਰਕਾਰ ਦੇ ਅਨਸਰ ਹੁੰਦੇ, ਸ਼ਰਾਰਤੀ ਵੀ ਹੁੰਦੇ ਆ, ਕਿੰਨੇ ਬੱਚਿਆਂ ਦੀਆਂ ਜਾਨਾਂ ਜਾਂਦੀਆਂ, ਕਿੰਨੇ ਹੋਰ ਦੁਰਦਸ਼ਾ ਹੁੰਦੀ ਆ ਲੋਕਾਂ ਦੀ। ਉਹ ਸਾਰਾ ਕੁਝ ਇਸ ਕਰਕੇ ਹੋ ਰਿਹਾ ਕਿ ਇੱਕ ਦੂਜੇ ਨੂੰ ਪੈਸਾ ਨਹੀਂ ਦੇ ਰਹੇ। ਉਹਨਾਂ ਨੂੰ ਵੀ ਕੀ ਲਾਲਚ ਦਿਖਾਇਆ ਗਿਆ ਸੀ ਕਿ ਜਿਹੜੇ ਤੁਹਾਡੇ ਲੀਡਰ ਆ ਉਹ ਤਾਂ ਜੀ ਬਹੁਤ ਜ਼ਿਆਦਾ ਅਮੀਰ ਆ, ਤੇ ਹੁੰਦਾ ਵੀ ਐਵੇਂ ਹੀ ਆ ਵੈਸੇ ਤਾਂ, ਚਲੋ ਆਪਣੇ ਵੀ ਆਪਾਂ ਦੇਖਦੇ ਹਾਂ ਲੀਡਰ ਆਮ ਲੋਕਾਂ ਦੀ ਕੋਈ ਬਾਤ ਨਹੀਂ ਪੁੱਛਦੇ, ਤੇ ਉਹ ਚੀਜ਼ ਪਿੰਚ ਕਰ ਜਾਂਦੀ ਹੈ ਬੰਦੇ ਨੂੰ ਸਹੀ ਥਾਂ ਤੇ ਆ ਕੇ, ਫਿਰ ਉਹਨੂੰ ਆਰਗੇਨਾਈਜ਼ ਇੱਕ ਵੱਡੀ ਤਾਕਤ ਕਰਦੀ ਹੁੰਦੀ ਹੈ। ਅਦਰਵਾਈਜ਼ ਜੇ ਵਿਦਆਊਟ ਆਰਗੇਨਾਈਜ਼ ਅੰਦੋਲਨ ਨੇਪਾਲ ਦੇ ਵਿੱਚ ਕਦੇ ਵੀ ਕਿਤੇ ਸਿਰੇ ਨਹੀਂ ਚੜ੍ਹਦਾ ਹੁੰਦਾ। ਇਹ ਆਰਗੇਨਾਈਜ਼ ਕੀਤਾ ਗਿਆ, ਆਰਗੇਨਾਈਜ਼ ਬਾਹਰਲੇ ਬੰਦੇ ਏਜੰਸੀਆਂ ਨੇ ਕਰਤਾ, ਅਮਰੀਕਾ ਦੀਆਂ ਨੇ, ਯੂ ਐਸ ਏ ਦੀਆਂ ਨੇ। ਹੁਣ ਇਹੀ ਚੀਜ਼ ਇੰਡੀਆ ਡਰ ਗਿਆ ਵੀ ਇੰਡੀਆ ਕਹਿ ਦਈਏ ਇੰਡੀਅਨ ਗੌਰਮੈਂਟ ਇਸ ਚੀਜ਼ ਤੋਂ ਡਰ ਗਈ ਕਿ ਕਿਤੇ ਇਹ ਨਾ ਹੋਵੇ ਹੁਣ ਸਾਡੇ ਗੁਆਂਢ 'ਚ ਆ ਕੇ ਬਹਿ ਗਿਆ, ਇੱਕ ਤਾਂ ਸਾਡਾ ਚਾਈਨਾ ਇੱਧਰ ਦੁਸ਼ਮਣ ਬੈਠਾ ਗਾ, ਦੂਜੇ ਪਾਸੇ ਅਮਰੀਕਾ ਆ ਕੇ ਸਾਡੇ ਗੁਆਂਢ 'ਚ ਬਹਿ ਗਿਆ, ਕਿਤੇ ਸਾਡੇ ਦੇਸ਼ ਦੇ ਵਿੱਚ ਇਹ ਅਰਾਜਕਤਾ ਫੈਲਾ ਕੇ ਤਖਤਾ ਪਲਟ ਨਾ ਕਰ ਦੇਣ ਤੇ ਜਾਂ ਆਪਣੇ ਪੱਖੀ ਬਿਲਕੁਲ ਰਬੜ ਦੀ ਮੋਹਰ ਵਰਗਾ ਪ੍ਰਧਾਨ ਮੰਤਰੀ ਨਾ ਲਾ ਲੈਣ। ਹੁਣ ਇੰਡੀਆ ਨੇ ਕੀ ਐਲਾਨ ਕਰਤਾ ਜੀ ਕਿ ਜਿੰਨੇ ਵੀ ਉੱਨੀ ਸੌ ਚੁਹੱਤਰ ਤੋਂ ਲੈ ਕੇ ਅੰਦੋਲਨ ਹੋਏ ਆ, ਉੱਨੀ ਸੌ ਚੁਹੱਤਰ ਕਿਉਂ ਮਿੱਥਿਆ ਉਹਨਾਂ ਨੇ? ਇੱਕ ਤਾਂ ਇਹ ਗੱਲ ਕਿ ਉਦੋਂ ਕਹਿੰਦੇ ਆ ਵੀ ਇੱਕ ਕਾਮਰੇਡਾਂ ਦਾ ਬਹੁਤ ਤਕੜਾ ਅੰਦੋਲਨ ਹੋਇਆ ਸੀਗਾ, ਸ਼ਾਇਦ ਕਾਮਰੇਡਾਂ ਦਾ ਉਦੋਂ ਪਹਿਲਾਂ ਨਕਸਲਬਾੜੀ ਲਹਿਰ ਲਹਿਰ ਵੀ ਉੱਨੀ ਸੌ ਇਕਹੱਤਰ ਦੇ ਵਿੱਚ ਉਹਨਾਂ ਨੇ ਲੜੀ ਸੀ। ਚੁਹੱਤਰ ਦੇ ਵਿੱਚ ਉਹਨਾਂ ਨੇ ਮਤਲਬ ਕੋਈ ਹੋਰ, ਸ਼ਾਇਦ ਮੈਨੂੰ ਇਹ ਨਹੀਂ ਪਤਾ ਵੀ ਕਾਮਰੇਡਾਂ ਦਾ ਅੰਦੋਲਨ ਸੀ ਜਾਂ ਕਿਹਦਾ ਸੀ, ਬਹੁਤ ਤਕੜਾ ਅੰਦੋਲਨ ਇੰਡੀਆ ਦੇ ਵਿੱਚ ਹੋਇਆ ਸੀ। ਉਹਦੀ ਫਿਰ ਇੰਦਰਾ ਗਾਂਧੀ ਨੂੰ ਨਕਾਰਾ ਕਰਤਾ ਸੀ ਜਮਾਂ ਲੋਕਾਂ ਨੇ। ਤੇ ਉਸ ਤੋਂ ਬਾਅਦ ਚ ਜਿੰਨੇ ਅੰਦੋਲਨ ਵੀ ਉਹ ਲੜੇ ਗਏ ਆ ਉੱਨੀ ਸੌ ਚੁਹੱਤਰ ਤੋਂ ਲੈ ਕੇ ਪਿਛਲੇ ਆਪਣੇ ਕਿਸਾਨ ਅੰਦੋਲਨ ਤੱਕ, ਤੁਸੀਂ ਉਹਦੇ ਚ ਲਾ ਲਓ ਵੀ ਉੱਨੀ ਸੌ ਚੁਰਾਸੀ ਵਾਲਾ ਆਪਣਾ ਪੰਜਾਬ ਦਾ ਦੌਰ ਵੀ ਆ ਗਿਆ, ਉਹਦੇ 'ਚ ਮੰਨ ਲਓ ਵੀ ਨਾ ਉਹ ਅੰਦੋਲਨ ਵੀ ਆ ਗਿਆ ਜਦੋਂ ਇੰਦਰਾ ਗਾਂਧੀ ਨੂੰ ਨਕਾਰਾ ਕਰਕੇ ਸਿੱਟਤਾ ਸੀ, ਉਹਦੇ 'ਚ ਉੱਨੀ ਸੌ ਬਿਆਸੀ ਦਾ ਧਰਮ ਯੁੱਧ ਮੋਰਚਾ ਵੀ ਆ ਜਾਊਗਾ, ਉਹਦੇ 'ਚ ਪੰਜਾਬ ਦੀ ਖਾੜਕੂ ਲਹਿਰ ਵੀ ਆ ਜਾਊਗੀ, ਉਹਦੇ ਵਿੱਚ ਆਪਣਾ ਜਿਹੜਾ ਸਰਸੇ ਵਾਲੇ ਦਾ ਅੰਦੋਲਨ ਉਹ ਵੀ ਆਊਗਾ, ਜਦੋਂ ਆਪਾਂ ਪੰਜਾਬ ਦੇ ਲੋਕਾਂ ਨੇ ਸਰਸੇ ਵਾਲੇ ਦੇ ਖਿਲਾਫ ਜਦੋਂ ਉਹਨੇ ਗੁਰੂ ਸਾਹਿਬ ਦਾ ਚੋਲਾ ਪਾਇਆ ਤੇ ਉਦੋਂ ਅੰਦੋਲਨ ਕੀਤਾ, ਉਹਦੇ ਵਿੱਚ ਮੰਨ ਲਓ ਵੀ ਉਹ ਅੰਦੋਲਨ ਵੀ ਆਊ ਜਿਹੜਾ ਆਪਾਂ ਕਿਸਾਨ ਅੰਦੋਲਨ ਦਿੱਲੀ ਲੜ ਕੇ ਆਏ ਆਂਗੇ, ਤੇ ਉਹਦੇ 'ਚ ਬਾਕੀ ਹੋਰ ਭਾਰਤ ਦੇ ਜਿਹੜੇ ਅੰਦੋਲਨ ਉੱਠੇ ਹੋਣੇ ਉਹ ਸਾਰਿਆਂ ਦੀ ਇੰਡੀਅਨ ਗੌਰਮੈਂਟ ਹੁਣ ਕਹਿੰਦੀ ਹੈ ਵੀ ਸਾਰਿਆਂ ਦੀ ਜਾਂਚ ਕਰੋ, ਵੀ ਉਹਦੇ 'ਚ ਕੀ ਜਾਂਚ ਕਰਨਗੇ? ਵੀ ਕਿਹੜੀ ਗੱਲ ਪਿੱਛੇ ਅੰਦੋਲਨ ਹੋਇਆ, ਕਿਹੜੀ ਗੱਲ ਨੇ ਲੋਕਾਂ ਨੂੰ ਉਕਸਾਇਆ, ਕਿਹੜੀ ਗੱਲ ਪਿੱਛੇ ਲੋਕ ਘਰਾਂ 'ਚ ਉੱਠ ਕੇ ਆਏ, ਉਹਨਾਂ ਨੂੰ ਪੈਸਾ ਕਿਹਨੇ ਦਿੱਤਾ, ਆਰਗੇਨਾਈਜ਼ ਕਿਹਨੇ ਕੀਤਾ, ਲੀਡਰ ਕੌਣ ਸੀ, ਕਿੰਨੇ ਲੋਕ ਜੁੜੇ, ਕਿੰਨੇ ਲੋਕ ਆਏ ਅੰਦੋਲਨ ਦੇ ਵਿੱਚ, ਕਿੰਨੇ ਨਹੀਂ ਆਏ, ਕਿੰਨੇ ਕਿੰਨਿਆਂ ਨੇ ਸਪੋਰਟ ਆਪਦੀ ਮੋਰਲੀ ਦਿੱਤੀ, ਕਿੰਨਿਆਂ ਨੇ ਲੰਗਰ ਲਾਏ, ਕਿੱਥੋਂ ਲੰਗਰ ਆਇਆ, ਕਿੱਥੋਂ, ਮਤਲਬ ਸਾਰਾ A to Z ਉਹਦਾ ਉਹ ਰਿਕਾਰਡ ਫਰੋਲਣਗੇ। ਹੁਣ ਦੂਜਾ ਕਾਰਨ ਵੀ ਉੱਨੀ ਸੌ ਚੁਹੱਤਰ ਤੋਂ ਜਾਂ ਇਕਹੱਤਰ ਤੋਂ ਲੈ ਕੇ ਕਿਉਂ ਸਟਾਰਟ ਕਰਨਾ? ਕਿਉਂਕਿ ਉਹ ਲਗਭਗ ਪੰਜਾਹ ਪਚਵੰਜਾ ਸਾਲ ਦੀ ਗੱਲ ਆ, ਤੇ ਜਿਹੜੇ ਅੱਜ ਸੱਤਰ ਸਾਲ ਤੱਕ ਦੇ ਬੰਦੇ ਆ ਉਹ ਉਦੋਂ ਵੀਹ ਸਾਲ ਦੇ ਹੋਣਗੇ, ਤੇ ਜਿਹੜੇ ਅੱਜ ਵੀ ਮਤਲਬ ਉਹਨਾਂ ਤੇ ਨਜ਼ਰ ਰੱਖਣਗੇ ਤੇ ਸੱਤਰ ਸਾਲ ਦੇ ਵੀ, ਸੱਤਰ ਸਾਲ ਦਿਆਂ ਤੋਂ ਵੀ ਉਹ ਡਰਦੇ ਆ ਕਿ ਸੱਤਰ ਸਾਲ ਦੇ ਵੀ ਫਿਰ ਅੰਦੋਲਨ ਨੂੰ ਲੀਡ ਕਰ ਸਕਦੇ ਆ। ਜੇ ਲੀਡ ਕਰ ਸਕਦੇ, ਇਸ ਕਰਕੇ ਉਹਨਾਂ ਤੇ ਹੁਣ ਇਹ ਸਖਤੀ ਵਰਤੀ ਜਾਊਗੀ। ਜਿੰਨੇ ਵੀ ਆ ਗਏ, ਜਾਂ ਤਾਂ ਕਰੜੀ ਨਿਗਾਹ ਰੱਖੀ ਜਾਊ ਜੇ ਨਾ ਸ਼ੁਰੂ 'ਚ ਕੋਈ ਸਖਤੀ ਕੀਤੀ, ਜੇ ਮਤਲਬ ਸ਼ੁਰੂ 'ਚ ਹੀ ਸਖਤੀ ਕਰਤੀ ਤਾਂ ਕੀ ਕਹਿਣਾ ਵੀ ਉਹ ਵੀ ਹੋ ਸਕਦਾ ਕਿ ਸ਼ੁਰੂ 'ਚ ਸਖਤੀ ਕੀਤੀ ਜਾਵੇ ਬੰਦਿਆਂ ਤੇ ਵੀ ਜਿਹੜੇ ਜਿਹੜੇ ਅੰਦੋਲਨ ਪਿੱਛੇ ਜਿਨ੍ਹਾਂ ਜਿਨ੍ਹਾਂ ਨੇ ਕੀਤੇ ਆ। ਸੋ ਇਹ ਕਾਰਨ ਫਿਰ ਉਹੀ ਗੱਲ ਵੀ ਇਹ ਅੰਦੋਲਨ ਕਿਉਂ ਡਰ ਗਈ ਸਰਕਾਰ, ਅੰਦੋਲਨ ਕਿਉਂ ਹੋਏ? ਗੱਲ ਤਾਂ ਹਰ ਅੰਦੋਲਨ ਦੇ ਵਿੱਚ ਪੈਸੇ ਦੀ ਸੀ ਨਾ। ਆਪਾਂ ਧਰਮ ਦੇ ਨਾਂ ਤੇ ਜਿਹੜੀ ਪੰਜਾਬ ਦੇ ਵਿੱਚ ਖਾੜਕੂ ਲਹਿਰ ਲੜੀ ਗਈ ਹੈ ਜਾਂ ਧਰਮ ਯੁੱਧ ਮੋਰਚਾ ਲੱਗਿਆ ਸੀ, ਨਾਮ ਧਰਮ ਦਾ ਸੀ, ਗੱਲ ਤਾਂ ਪਾਣੀ ਦੀ ਸੀ ਨਾ ਕਿ ਸਾਡਾ ਪਾਣੀ ਲੁੱਟ ਕੇ ਲੈ ਗਏ। ਗੱਲ ਪਾਣੀ ਦੀ ਸੀ, ਪਾਣੀ ਦਾ ਸੰਬੰਧ ਕੀ ਹੈ ਪੈਸੇ ਨਾਲ? ਹੁਣ ਜੇ ਉਹੀ ਕੋਈ ਬਾਹਰਲਾ ਬੰਦਾ ਆਪਾਂ ਨੂੰ ਪੈਸਾ ਦੇ ਰਿਹਾ ਹੁੰਦਾ ਤੇ ਫਿਰ ਆਪਾਂ ਕਦੇ ਲੜਾਈ ਕਰਦੇ ਵੀ ਸਾਡਾ ਪਾਣੀ ਲੁੱਟ ਕੇ ਲੈ ਗਏ? ਬਿਲਕੁਲ ਨਹੀਂ ਕਰਦੇ ਸੀ, ਕਿਉਂਕਿ ਗੱਲ ਪੈਸੇ ਤੇ ਆਉਂਦੀ ਆ। ਪੈਸੇ ਪਿੱਛੇ ਜਿੰਨਾ ਸਾਡਾ ਝੱਜੂ ਪੈਂਦਾ, ਜਿੰਨੀਆਂ ਲੜਾਈਆਂ ਪੈਂਦੀਆਂ, ਨੱਬੇ ਪਰਸੈਂਟ ਪੈਸੇ ਤੇ ਹੁੰਦੀਆਂ ਨੇ ਤੇ ਬਾਕੀ ਬਾਰਡਰ ਤੇ ਹਥਿਆਰਾਂ ਦੀਆਂ ਲੜਾਈਆਂ ਹੁੰਦੀਆਂ ਨੇ ਜਿਹੜੀਆਂ ਨੌ ਪਰਸੈਂਟ, ਤੇ ਇੱਕ ਪਰਸੈਂਟ ਹੁੰਦੀਆਂ ਨਾਰਮਲ ਲੜਾਈਆਂ ਜਿਹੜੀਆਂ ਆਪਣੀਆਂ, ਕੋਈ ਐਕਸੀਡੈਂਟ ਹੋ ਗਿਆ, ਉਹ ਕਹਿੰਦਾ ਤੇਰੀ ਗਲਤੀ, ਉਹ ਤੇਰੀ ਗਲਤੀ ਆ, ਜਾਂ ਗਲਤੀ ਨਾਲ ਕਿਸੇ ਤੋਂ ਕਿਸੇ ਦਾ ਕੋਈ ਨੁਕਸਾਨ ਹੋ ਗਿਆ ਜਾਂ ਕੁਝ ਉਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ, ਜਾਂ ਕਿਸੇ ਨੂੰ ਗੁੱਸੇ 'ਚ ਆ ਕੇ ਕੋਈ ਕਿਸੇ ਗੱਲ ਤੇ ਲੜ ਪਏ ਆਪਾਂ, ਬਹਿਸ ਹੋ ਗਈ, ਉਹ ਆਮ ਲੜਾਈਆਂ ਹੁੰਦੀਆਂ। ਬਾਕੀ ਨੱਬੇ ਪਰਸੈਂਟ ਲੜਾਈਆਂ ਜਿਹੜੀਆਂ ਪੈਸੇ ਤੇ ਹੁੰਦੀਆਂ। ਜੇ ਪੈਸਾ ਨਾ ਹੋਵੇ ਤਾਂ ਧਰਤੀ ਸਾਡੀ ਸਵਰਗ ਬਣ ਜੇ। ਹੁਣ ਦੇਖੋ, ਪੈਸੇ ਪਿੱਛੇ ਇੰਡੀਆ ਨੇ ਸਮਝੌਤੇ ਰੱਦ ਕੀਤੇ, ਪੈਸੇ ਪਿੱਛੇ ਅਮਰੀਕਾ ਆ ਕੇ ਬਹਿ ਗਿਆ ਆਪਣੇ ਸਿਰ ਤੇ ਕਿ ਸਾਡੇ ਸਮਝੌਤੇ ਕਿਉਂ ਨਹੀਂ ਕਰਦੇ ਸਾਡੇ ਨਾਲ। ਪੈਸੇ ਪਿੱਛੇ ਇੰਡੀਅਨ ਗਵਰਨਮੈਂਟ ਨੂੰ ਫਿਰ ਇਹ ਕਰਨਾ ਪੈ ਰਿਹਾ ਕਿ ਕੱਲ੍ਹ ਨੂੰ ਅੰਦੋਲਨ ਫੇਰ ਹੋਣਗੇ, ਕਿਉਂਕਿ ਇਹਨਾਂ ਨੇ ਲੋਕਾਂ ਨਾਲ, ਸਾਡੇ ਲੀਡਰਾਂ ਨੇ ਕਿਹੜਾ ਘੱਟ ਗੁਜ਼ਾਰੀ ਆ, ਸਾਡੇ ਲੀਡਰਾਂ ਨੇ ਲੋਕਾਂ ਨਾਲ ਇੰਨੀ ਬੁਰੀ ਕੀਤੀ ਹੈਗੀ ਇੱਥੇ। ਮਤਲਬ ਹੁਣ ਜਿਹੜੇ ਲੋਕ ਥੋੜ੍ਹਾ ਜਿਹਾ ਜਾਤ ਪਾਤ ਸਾਨੂੰ ਵੰਡ ਕੇ, ਧਰਮਾਂ ਦੇ ਨਾਂ ਤੇ ਸਾਨੂੰ ਵੰਡ ਕੇ, ਪੈਸੇ ਪੱਖੋਂ ਲੋਕਾਂ ਨੂੰ ਤਾਂ ਕੋਈ ਚੱਜ ਦੀਆਂ ਕੋਈ ਸਹੂਲਤਾਂ ਨਹੀਂ, ਕੋਈ ਦਵਾਈਆਂ ਨਹੀਂ, ਕੋਈ ਹੋਰ ਮਤਲਬ ਫੈਸਿਲਿਟੀਜ਼ ਨਹੀਂ ਹੈਗੀਆਂ ਆਮ ਲੋਕਾਂ ਵਾਸਤੇ। ਕੁਛ ਲੋਕ ਇਹੋ ਜਿਹੇ ਆ ਜਿਹੜੇ ਧਰ ਧਰ ਭੁੱਲਦੇ, ਉਹਨਾਂ ਨੂੰ ਪਤਾ ਹੀ ਨਹੀਂ ਸਾਡਾ ਕਿੱਥੇ ਕਿੱਥੇ ਕੀ ਕੀ ਪਿਆ। ਕੋਈ ਹੈਲੀਕਾਪਟਰਾਂ ਤੇ ਰਹਿੰਦਾ, ਕੋਈ ਕਿਤੇ ਰਹਿੰਦਾ, ਕੋਈ ਆਪਦਾ ਜੈਟ ਲੈ ਕੇ ਤੇਰਾਂ ਹਜ਼ਾਰ ਕਰੋੜ ਲੈ ਕੇ ਭੱਜ ਗਿਆ।
ਇਹ ਕਿਵੇਂ ਸੰਭਵ ਹੋ ਸਕਦਾ ਵੀ ਬੰਦਾ, ਹਨਾ, ਵੀ ਚਲੋ ਆਪਾਂ ਉਹ ਡਿਟੇਲ 'ਚ ਨਹੀਂ ਆਉਂਦੇ, ਗੱਲ ਸਾਰੀ ਪੈਸੇ ਦੀ ਆ। ਸੋ ਇਹ ਮੈਂ ਅੱਜ ਇਸ ਮੁੱਦੇ ਤੇ ਵਧੀਆ ਪੁਆਇੰਟ ਆਪਾਂ ਨੂੰ ਇਸ ਕਰਕੇ ਮਿਲਿਆ ਕਿ ਆਪਾਂ ਇਹ ਸਮਝ ਸਕੀਏ ਕਿ ਜਿਹੜਾ ਪੈਸਾ ਗਾ, ਇਹ ਸਾਡਾ ਨੱਬੇ ਪਰਸੈਂਟ ਬਿਮਾਰੀਆਂ ਦੀ ਜੜ ਪੈਸਾ। ਜੇ ਪੈਸਾ ਨਾ ਹੋਵੇ ਤਾਂ ਅਸੀਂ ਬੜੇ ਆਰਾਮ ਨਾਲ ਬੜੀ ਸਵਰਗ ਵਰਗੀ ਜ਼ਿੰਦਗੀ ਜਿਉਂ ਸਕਦੇ ਹਾਂ। ਜਸਟ ਹੁਣ ਕਹਿਣ ਨਾਲ ਨਹੀਂ, ਇਹ ਪ੍ਰੈਕਟੀਕਲੀ ਜਦੋਂ ਹੋਊਗਾ ਉਦੋਂ ਬੜਾ ਚੀਜ਼ਾਂ ਪਿਆਰੀਆਂ ਲੱਗਦੀਆਂ ਸਾਨੂੰ। ਹੁਣ ਆਪਾਂ ਊਂ ਇਮੇਜਿਨ ਕਰਾਂਗੇ ਤਾਂ ਆਹ ਕਿੱਥੋਂ, ਉਹ ਕਿੱਥੋਂ, ਸਾਰੇ ਸਵਾਲ ਹੋਣਗੇ ਸਾਡੇ ਦਿਮਾਗ 'ਚ ਵੀ ਸਾਨੂੰ ਕਾਰਾਂ ਕੌਣ ਬਣਾ ਕੇ ਦੇਊਗਾ, ਕਿੱਥੋਂ ਆਉਣਗੀਆਂ ਕਾਰਾਂ, ਮੋਬਾਈਲ ਕੌਣ ਬਣਾ ਕੇ ਦੇਊਗਾ ਸਾਨੂੰ, ਕਿਵੇਂ ਲਾਈਵ ਕਰਿਆ ਕਰਾਂਗੇ ਫਿਰ, ਜਾਂ ਕਿਵੇਂ ਜੁੜਾਂਗੇ, ਮੋਬਾਈਲ ਹੀ ਖਤਮ ਹੋ ਜਾਣੇ, ਸਾਰੇ ਸਵਾਲ ਹੋਣਗੇ। ਪਰ ਹਰ ਸਵਾਲ ਦਾ ਜਵਾਬ ਮੇਰੇ ਕੋਲ ਹੈ। ਪਰ ਉਹ ਇੱਕ ਮਤਲਬ ਡਿਬੇਟ ਹੁੰਦੀ ਹੈ ਜਦੋਂ ਆਪਾਂ ਬਹਿ ਕੇ ਗੱਲਬਾਤ ਕਰਦੇ ਹਾਂ ਜਾਂ ਸਵਾਲ ਜਵਾਬ ਕਰਦੇ ਹਾਂ, ਤਾਂ ਉਹ ਉਸ ਸਵਾਲ ਜਵਾਬ ਦੇ ਵਿੱਚ ਵਿਚਾਰੇ ਜਾਂਦੇ ਆ। ਸੋ ਤੁਸੀਂ ਇਮੇਜਿਨ ਕਰ ਲਓ ਇੱਕ ਵਾਰੀ, ਜੇ ਅੱਜ ਪੈਸਾ ਨਾ ਹੁੰਦਾ ਤਾਂ ਨਾ ਮਤਲਬ ਸਾਡੇ ਲੀਡਰਾਂ ਨੇ ਕਦੇ ਸਾਡੇ ਇਹ ਨਹੀਂ ਹੋਣਾ ਸੀ ਇੱਕ ਕਲਾਸ ਕੋਲੇ ਤਾਂ ਪੰਜ ਪੰਜ ਕਰੋੜ ਦੀ ਕਾਰ ਆ ਗਈ, ਦਸ ਦਸ ਕਰੋੜ ਦੀ ਕਾਰ ਆ ਕਿਸੇ ਬੰਦੇ ਕੋਲੇ, ਇੱਕ ਬੰਦੇ ਕੋਲੇ ਸਾਈਕਲ ਵੀ ਹੈ ਨਹੀਂ, ਬਿਮਾਰੀ ਆ, ਮਤਲਬ ਉਹਨੂੰ ਉਹਨੂੰ ਆਰਾਮ ਇਲਾਜ ਕਰਾਉਣ ਲਈ ਕਿਸੇ ਕੋਲੇ ਪੈਸੇ ਹੈ ਨਹੀਂ, ਉਹ ਬਿਮਾਰੀ ਨਾਲ ਮਰ ਰਿਹਾ ਬੰਦਾ, ਕਿਸੇ ਬੰਦੇ ਨੂੰ ਕੋਈ ਸਾਂਭਣ ਵਾਲਾ ਹੈ ਨਹੀਂ। ਪਤਾ ਕਿਉਂ? ਕਿਉਂਕਿ ਪੈਸੇ ਪਿੱਛੇ, ਪੈਸਾ ਹੈ ਨਹੀਂ ਉਹਦੇ ਕੋਲੇ, ਨਹੀਂ ਤਾਂ ਬੰਦਾ ਤਨਖਾਹ ਤੇ ਬੰਦਾ ਰੱਖ ਲਊਗਾ। ਜੇ ਬਾਲ ਬੱਚੇ, ਆਪਾਂ ਬਾਲ ਬੱਚਿਆਂ ਤੇ ਲਾ ਲਓ, ਸਭ ਤੋਂ ਨੇੜੇ ਦਾ ਰਿਸ਼ਤਾ ਹੁੰਦਾ ਪਿਓ ਪੁੱਤ ਦਾ ਜਾਂ ਹਨਾ ਮਾਂ ਪਿਓ ਦਾ ਤੇ ਧੀ ਪੁੱਤ ਦਾ, ਉਹ ਕਿਉਂ ਸਾਂਭਦੇ ਆ? ਪੈਸੇ ਪਿੱਛੇ। ਹੁਣ ਆਪਾਂ ਆਮ ਹੀ ਕਹਿੰਦੇ ਆ ਵੀ ਯਾਰ ਜੇ ਪੈਸਾ ਹੋਊਗਾ ਤਾਂ ਧੀ ਪੁੱਤ ਸਾਂਭਦਾ, ਜੇ ਪ੍ਰਾਪਰਟੀ ਨਾ ਹੋਊ, ਜੇ ਪਹਿਲਾਂ ਹੀ ਸਾਰੀ ਨਾ ਕਰਾਤੀ ਮੁੜ ਕੇ ਉਹਨਾਂ ਨੇ ਸਾਂਭਣਾ ਨਹੀਂ, ਕਿਉਂ? ਪੈਸਾ। ਜੇ ਸਾਡੀ ਜ਼ਮੀਨ ਪਿੱਛੇ ਲੜਾਈ ਹੁੰਦੀ ਹੈ, ਪ੍ਰਾਪਰਟੀ ਪਿੱਛੇ ਲੜਾਈ ਹੁੰਦੀ ਹੈ, ਪ੍ਰਾਪਰਟੀ ਕੀ ਹੈ? ਪੈਸਾ, ਪੈਸੇ ਦੀ ਹੈ ਨਾ ਪ੍ਰਾਪਰਟੀ ਤਾਂ। ਜੇ ਸਾਡੀ ਗਲੀਆਂ ਨਾਲੀਆਂ ਪਿੱਛੇ ਲੜਾਈ ਹੁੰਦੀ ਹੈ, ਪੈਸਾ। ਜੇ ਸਾਡੀ ਵੱਟ ਪਿੱਛੇ ਲੜਾਈ ਹੁੰਦੀ ਹੈ, ਪੈਸਾ, ਪੈਸੇ ਹੀ ਹੈ ਨਾ। ਵੱਟ ਪਿੱਛੇ ਲੜਾਈ ਕੀ ਹੈ ਆਪਣੀ? ਆਪਾਂ ਕਹਿੰਦੇ ਸਾਡਾ ਇੰਨੀ ਜ਼ਮੀਨ ਰੋਕ ਲਈ, ਉਹਦੇ ਨਾਲ ਕੀ ਹੁੰਦਾ ਜੀ? ਸਾਡੀ ਸਪੋਜ਼ ਕਰੋ ਇੱਕ ਮਰਲਾ, ਦੋ ਮਰਲੇ, ਪੰਜ ਮਰਲੇ ਕਿਸੇ ਨੇ ਵੱਟ ਵੱਢ ਲਈ, ਗਾਹਾਂ ਵਧਾ ਲਈ, ਤਾਂ ਪੰਜ ਮਰਲਿਆਂ 'ਚ ਕੀ ਆਪਣੀ ਫਸਲ ਘੱਟ ਹੋਊ, ਫਸਲ ਘੱਟ ਕਿੰਨੀ ਕੁ ਹੋਊ? ਸਾਲ ਦਾ ਪੰਜ ਚਾਰ ਹਜ਼ਾਰ ਦਾ ਫਰਕ ਪਊ, ਤੇ ਉਹਦੇ ਪਿੱਛੇ ਵੱਡੀਆਂ ਵੱਡੀਆਂ ਲੜਾਈਆਂ ਹੋ ਜਾਂਦੀਆਂ ਨੇ, ਵੱਡੇ ਵੱਡੇ ਕੇਸ ਭੁਗਤਣੇ ਪੈਂਦੇ ਆ। ਕਿਉਂ? ਖੁੰਦਕ ਤਾਂ ਇਸ ਚੀਜ਼ ਦੀ ਹੁੰਦੀ ਹੈ ਨਾ ਵੀ ਪੈਸਾ। ਸੋ ਇਸ ਕਰਕੇ ਜਿਹੜੀਆਂ ਨੱਬੇ ਪਰਸੈਂਟ ਲੜਾਈਆਂ ਨੇ ਸਾਡੀਆਂ ਪੈਸੇ ਪਿੱਛੇ ਹੁੰਦੀਆਂ ਨੇ। ਤੇ ਅਸੀਂ ਇਹ ਮਤਲਬ ਵਾਰੀ-ਵਾਰੀ ਹੁਣ ਆਪਾਂ ਐਗਜ਼ਾਮਪਲਾਂ ਲਾਈਫ ਤੇ ਗੱਲ ਕਰਾਂਗੇ, ਐਗਜ਼ਾਮਪਲਾਂ ਦੇ ਦੇ ਜਿਵੇਂ ਮੁੱਦੇ ਆਉਣਗੇ ਆਪਾਂ ਤੁਹਾਨੂੰ ਸਮਝਾਵਾਂਗੇ ਇਹੀ ਗੱਲ ਕਿ ਇਹ ਜਿਹੜੇ ਪਿੱਟਣੇ ਪਵਾਏ ਸਾਰੇ ਪੈਸੇ ਨੇ ਆ, ਜਿੰਨੇ ਵੀ ਪਿੱਟਣੇ ਪਵਾਏ ਆ ਸਾਰੇ ਪੈਸੇ ਨੇ ਆ। ਹੁਣ ਆਪਾਂ ਕਹਿੰਦੇ ਪੁਲਿਸ ਨਿਆਂ ਨਹੀਂ ਕਰਦੀ ਜੀ, ਕਿਉਂ ਨਹੀਂ ਕਰਦੀ? ਪੈਸਾ, ਰਿਸ਼ਵਤ ਲੈਂਦੀ ਆ, ਅਨਿਆਂ ਜਿਹੜਾ ਬੰਦਾ ਝੂਠਾ ਹੁੰਦਾ ਉਹਦੇ ਹੱਕ 'ਚ ਫੈਸਲਾ ਕਰ ਦਿੰਦੇ ਆ। ਜੇ ਕੋਈ ਡਾਕਟਰ ਕਹਿੰਦੇ ਆ, ਆਪਾਂ ਕਹਿੰਦੇ ਜੀ ਉਹ ਤਾਂ ਲਾਸ਼ ਨੂੰ ਰੱਖੀ ਰੱਖਦੇ ਤਿੰਨ ਤਿੰਨ ਦਿਨ ਆਕਸੀਜਨ ਰੱਖ ਕੇ ਹਫਤਾ ਹਫਤਾ, ਕਿਉਂ? ਉਹਨਾਂ ਨੇ ਬਿੱਲ ਬਣਾਉਣਾ, ਬਿੱਲ ਦਾ ਕੀ ਮਤਲਬ? ਪੈਸਾ।
ਠੀਕ ਹੈ ਜੀ। ਹਰ ਚੀਜ਼ ਜੇ ਪੈਸਾ ਨਾ ਹੋਵੇ, ਪੈਸੇ ਵਾਲਾ ਸਿਸਟਮ ਨਾ ਹੋਵੇ, ਤਾਂ ਹਰ ਬੰਦਾ ਇੱਥੇ ਇੱਕ ਬੜੀ ਵਧੀਆ ਲਗਜ਼ਰੀ ਲਾਈਫ ਜਿਊਗਾ। ਇੰਨੀ ਫੈਸਿਲਿਟੀ, ਇੰਨੇ ਸਾਧਨ ਸਾਡੇ ਕੋਲੇ ਪਏ ਹੈਗੇ, ਮਤਲਬ ਅਵੇਲੇਬਲ ਆ ਧਰਤੀ ਦੇ ਉੱਤੇ ਮਨੁੱਖ ਕੋਲੇ। ਇੰਨੇ ਖਾਦ ਪਦਾਰਥ ਆ ਕਿ ਹੁਣ ਸਾਡੇ ਕੋਲ ਸੜਦੇ ਆ। ਕਿਉਂ? ਇੱਕ ਪਾਸੇ ਗਰੀਬ ਭੁੱਖਾ ਮਰ ਰਿਹਾ ਹੁੰਦਾ, ਉਹਦੇ ਕੋਲੇ ਖਾਣ ਨੂੰ ਚੱਜ ਦੀ ਰੋਟੀ ਨਹੀਂ ਹੁੰਦੀ ਜਾਂ ਚੱਜ ਦਾ ਅਨਾਜ ਨਹੀਂ ਹੁੰਦਾ। ਇੱਕ ਪਾਸੇ ਸਾਡੀ ਸਰਕਾਰ ਦੇ ਗੋਦਾਮਾਂ ਦੇ ਵਿੱਚ ਅਨਾਜ ਸੜ ਰਿਹਾ ਹੁੰਦਾ। ਆਹ ਦਸ ਪੰਦਰਾਂ ਸਾਲ ਪਹਿਲਾਂ, ਉਦੋਂ ਕਾਂਗਰਸ ਦੀ ਸਰਕਾਰ ਸੀ ਚੌਦਾਂ ਤੋਂ ਪਹਿਲਾਂ, ਇੱਕ ਵਾਰੀ ਬਹੁਤ ਹਲਬਲ ਮੱਚ ਗਈ ਸੀ ਕਿ ਅਨਾਜ ਬਹੁਤ ਜ਼ਿਆਦਾ ਸੜ ਗਿਆ ਸੀ ਗੋਦਾਮਾਂ 'ਚ ਪਿਆ ਪਿਆ। ਤੇ ਉਹ ਕੋ ਮਤਲਬ ਲੋਕਾਂ ਨੇ, ਆਮ ਜਿਹੜੇ ਬੁੱਧੀਜੀਵੀ ਆ ਜਾਂ ਪੱਤਰਕਾਰ ਸੀਨੀਅਰ ਹੋਰ ਬੰਦੇ ਜਿਹੜੇ, ਉਹਨਾਂ ਨੇ ਸੁਝਾਅ ਦੇਣੇ ਸ਼ੁਰੂ ਕੀਤੇ ਵੀ ਸਰਕਾਰ ਨੂੰ ਭਾਈ ਇਹ ਵੰਡ ਦੇਣਾ ਚਾਹੀਦਾ ਜਿਹੜਾ ਖਰਾਬ ਹੋ ਰਿਹਾ। ਤਾਂ ਉਹ ਸੁਪਰੀਮ ਕੋਰਟ ਨੇ ਨੋਟਿਸ ਲੈ ਲਿਆ। ਸੁਪਰੀਮ ਕੋਰਟ ਨੇ ਸਰਕਾਰ ਨੂੰ ਕਿਹਾ ਭਾਈ ਵੀ ਜੇ ਤੁਹਾਡਾ ਅਨਾਜ ਖਰਾਬ ਹੋ ਰਿਹਾ ਤੁਸੀਂ ਵੰਡ ਦਿਓ ਲੋੜਵੰਦਾਂ 'ਚ। ਪਰ ਸਰਕਾਰ ਨੇ ਆਪਦੀ ਮਜਬੂਰੀ ਸ਼ੋਅ ਕੀਤੀ ਕਿ ਅਸੀਂ ਫ੍ਰੀ 'ਚ ਨਹੀਂ ਵੰਡ ਸਕਦੇ, ਸਾਨੂੰ ਪੈਸੇ ਦੀ ਲੋੜ ਆ। ਐਡੀ ਤਕੜੀ ਚੀਜ਼ ਆ ਪੈਸਾ, ਮਤਲਬ ਐਡੀ ਮਾੜੀ ਚੀਜ਼ ਆ ਪੈਸਾ। ਤਕੜੀ ਤਾਂ ਆਪਾਂ ਵੇਚ ਆਪਾਂ ਕਹਿ ਦਿਆਂਗੇ ਨਾਰਮਲ ਵੇਚ ਕੇ ਤਕੜੀ ਚੀਜ਼ ਆ, ਪਰ ਇੰਨੀ ਮਾੜੀ ਚੀਜ਼ ਆ ਪੈਸਾ। ਇੱਕ ਪਾਸੇ ਸਾਡੇ ਦੇਸ਼ ਦੇ ਲੋਕ ਜਿਹੜੇ ਬਿਲੋ ਦਾ ਪਾਵਰਟੀ ਲਾਈਨ ਰਹਿੰਦੇ ਆ, ਉਹ ਭੁੱਖੇ ਮਰ ਰਹੇ ਸੀ, ਦੂਜੇ ਪਾਸੇ ਅਨਾਜ ਸੜ ਰਿਹਾ ਸੀ। ਖਾਣਾ ਤਾਂ ਅਨਾਜ ਹੈ ਨਾ, ਇੱਕ ਬੰਦਾ ਭੁੱਖਾ ਮਰ ਰਿਹਾ, ਉਹਨੇ ਅਨਾਜ ਖਾਣਾ, ਦੂਜੇ ਪਾਸੇ ਅਨਾਜ ਸੜ ਰਿਹਾ, ਪਰ ਸਰਕਾਰ ਬੇਵੱਸ ਆ, ਕਹਿੰਦੇ ਅਸੀਂ ਦੇ ਨਹੀਂ ਸਕਦੇ ਬਿਨਾਂ ਪੈਸਿਆਂ ਤੋਂ, ਹਨਾ। ਵੀ ਇਹ ਚੀਜ਼ ਸਿਰਫ ਪੈਸੇ ਕਰਕੇ ਅਸੀਂ ਇੰਨਾ ਜ਼ਿਆਦਾ ਮਤਲਬ ਕੁਦਰਤ ਦਾ ਘਾਣ ਕੀਤਾ ਹੋਇਆ, ਮਨੁੱਖਤਾ ਦਾ ਘਾਣ ਕੀਤਾ ਹੋਇਆ ਗਾ। ਅਸੀਂ ਹਰ ਚੀਜ਼ ਦਾ ਅਸੀਂ ਮਤਲਬ ਮਿੱਟੀ 'ਚ ਮਿਲਾ ਰਹੇ ਹਾਂ ਹਰ ਚੀਜ਼ ਨੂੰ, ਕਾਰਨ ਸਿਰਫ ਪੈਸਾ। ਸਾਡੀਆਂ ਅਸੀਂ ਲੜਾਈਆਂ ਕਰ ਲੈਂਦੇ ਹਾਂ, ਰਿਸ਼ਤੇਦਾਰਾਂ ਨਾਲ ਨਹੀਂ ਵਰਤਦੇ। ਕੋਈ ਭੈਣ ਨੂੰ ਥੋੜ੍ਹਾ ਜਿਹਾ ਸਸਤਾ ਸੂਟ ਦੇ ਦਿਓ, ਨਾ ਦਿਓ, ਉਹ ਮੁੜ ਕੇ ਕਹਿ ਦਿੰਦੀ ਹੈ ਫਲਾਨੇ ਨੇ ਤਾਂ ਦਿੱਤਾ ਸੀ ਜਾਂ ਦੂਜੇ ਨੇ ਦਿੱਤਾ ਨਹੀਂ। ਕੋਈ ਰਿਸ਼ਤੇਦਾਰ ਆ ਜਾਏ, ਛੋਟੇ ਬੱਚੇ ਨੂੰ ਪੈਸੇ ਨਾ ਦੇ ਕੇ ਜਾਓ, ਉਹ ਟੈਂਡਰ ਜਾਂਦਾ ਵੀ ਕੁਛ ਦੇ ਕੇ ਨਹੀਂ ਗਿਆ ਮੈਨੂੰ ਤਾਂ। ਪੈਸਾ ਇੰਨਾ ਅਸੀਂ ਮੁੱਖ ਬਣਾ ਲਿਆ, ਬੱਚੇ ਸਾਡੇ ਪੈਸਾ ਫੜ ਲੈਂਦੇ ਹੱਥ 'ਚ, ਮੁੜ ਕੇ ਦਿੰਦੇ ਨਹੀਂ ਪੈਸਾ ਵਾਪਸ, ਕਿਉਂਕਿ ਉਹਨਾਂ ਨੂੰ ਅਹਿਮੀਅਤ ਸਾਨੂੰ ਦੇਖ ਦੇਖ ਕੇ ਪਤਾ ਲੱਗਦੀ ਹੈ, ਉਹਨਾਂ ਨੂੰ ਲੱਗਦਾ ਯਾਰ ਵੀ ਪੈਸੇ ਦੀ ਅਹਿਮੀਅਤ ਬੜੀ ਆ। ਸੋ ਇਹ ਇਸ ਕਰਕੇ ਇਹ ਗੱਲਾਂ ਆਪਣਾ ਅੱਜ ਲਾਈਵ ਸੋ ਇਸ ਟੌਪਿਕ ਤੇ ਸੀ। ਸੋ ਸਾਰੇ ਦਰਸ਼ਕਾਂ ਨੂੰ ਬਹੁਤ ਸਾਰਾ ਪਿਆਰ ਤੇ ਸਤਿਕਾਰ ਇੱਕ ਵਾਰੀ ਫੇਰ। ਸੋ ਫਿਰ ਆਪਾਂ ਕੱਲ੍ਹ ਨੂੰ ਕਿਸੇ ਹੋਰ ਟੌਪਿਕ ਤੇ ਲਾਈਵ ਸ਼ੋਅ ਕਰਾਂਗੇ। ਧੰਨਵਾਦ ਸਾਰਿਆਂ ਦਾ।